ਆਮ ਆਦਮੀ ਪਾਰਟੀ ਪੰਜਾਬ 'ਚ ਆਪਣੀ ਸਰਕਾਰ ਬਣਾਉਣ ਲਈ ਪੂਰਾ ਜ਼ੋਰ ਲਗਾ ਰਹੀ ਹੈ। ਆਮ ਆਦਮੀ ਪਾਰਟੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਉਠਾ ਰਹੀ ਹੈ। ਅੱਜ ਫਿਰ ਕਿਸਾਨਾਂ ਦੇ ਮੁੱਦੇ ਨੂੰ ਉਠਾਇਆ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਕਨਵੀਨਰ ਗੁਰਪ੍ਰੀਤ ਘੁੱਗੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੁੱਗੀ, ਤੁਸੀਂ ਕਹਿ ਰਹੇ ਹੋ ਮੰਡੀਆਂ 'ਚ ਕਿਸਾਨ ਰੁਲ ਰਿਹਾ ਹੈਗਾ, ਸੁਖਬੀਰ ਬਾਦਲ ਕਹਿੰਦੇ ਨੇ ਕਿਸਾਨ ਖੁਸ਼ ਬਹੁਤ ਹੈਗਾ।
ਉਹ ਟੀਵੀ ਤੇ ਕਹਿੰਦੇ ਨੇ ਜਾਂ ਫਿਲਮਾਂ 'ਚ ਕਹਿੰਦੇ ਨੇ। ਔਰ ਇੱਕ ਵਾਰੀ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਡਿਪਟੀ ਸੀਐਮ ਸਾਹਿਬ, ਮੰਡੀਆਂ 'ਚ ਜ਼ਰੂਰ ਇੱਕ ਵਾਰੀ ਜਾ ਕੇ ਦੇਖੋ, ਫਿਰ ਤੁਹਾਨੂੰ ਲੱਗੇਗਾ ਕਿ ਜਿਹੜਾ ਟੈਲੀਵਿਜ਼ਨ ਤੇ ਕਿਸਾਨ ਆਪਾਂ ਦਿਖਾ ਰਹੇ ਹਾਂ ਜਾਂ ਜਿਹੜਾ ਫਿਲਮਾਂ ਦੀਆਂ ਮਸ਼ਹੂਰੀਆਂ 'ਚ ਦਿਖਾ ਰਹੇ ਹਾਂ, ਫਿਲਮ ਤੋਂ ਅੱਗੇ ਪਿੱਛੇ ਜਿਹੜੀਆਂ ਮਸ਼ਹੂਰੀਆਂ ਚੱਲਦੀਆਂ, ਉਹ ਕਿਸਾਨ ਤੇ ਜਿਹੜਾ ਮੰਡੀ 'ਚ ਬੈਠਾ ਰੁਲ ਰਿਹਾ ਕਿਸਾਨ ਹੈ, ਉਹਦੇ 'ਚ ਬਹੁਤ ਫਰਕ।
ਮੰਡੀਆਂ ਬਾਰੇ ਉਹਨਾਂ ਨੇ ਪਿਛਲੇ ਦਿਨਾਂ 'ਚ ਕਿਹਾ ਕਿ ਇਸ ਵਾਰ ਲਿਫਟਿੰਗ ਬੜੀ ਸ਼ਾਨਦਾਰ ਹੋ ਰਹੀ ਹੈਗੀ ਆ, ਪਹਿਲੀਆਂ ਸਰਕਾਰਾਂ ਨਾਲੋਂ ਸਭ ਤੋਂ ਵਧੀਆ ਕੰਮ ਅਸੀਂ ਇਸ ਵਾਰ ਕਰ ਰਹੇ ਹਾਂ।
ਫਿਰ ਮੀਡੀਆ ਕੋਲ ਬਹੁਤ ਜ਼ਿਆਦਾ ਡਿਸਟੈਂਸ ਤੇ ਜਾਣ ਦੀ ਲੋੜ ਨਹੀਂ, ਮੀਡੀਆ ਖੁਦ ਮੰਡੀਆਂ 'ਚ ਜਾ ਕੇ ਦੇਖ ਸਕਦਾ, ਮੇਰੇ ਖਿਆਲ ਨਾਲ ਸ਼ਾਇਦ ਦੇਖ ਵੀ ਰਿਹਾ ਹੋਏਗਾ ਜੀ। ਇੱਥੋਂ ਕਿਸੇ ਵੀ 20 ਕਿਲੋਮੀਟਰ ਦੇ ਘੇਰੇ 'ਚ ਬਹੁਤ ਵੱਡੀ ਮੰਡੀ ਹੋਏਗੀ ਕੋਈ ਨਾ ਕੋਈ। ਮੈਂ ਚਾਹਾਂਗਾ ਤੁਸੀਂ ਵਿਜ਼ਿਟ ਕਰੋ, ਕਿਸਾਨ ਉੱਥੇ ਪਿੱਟਣ ਵਾਲੀ ਹਾਲਤ 'ਚ ਬੈਠਾ ਹੋਇਆ ਕਿਸਾਨ।
ਹੁਣ ਤੁਸੀਂ ਕੀ ਕਰਨ ਜਾ ਰਹੇ ਹੋ?
ਅਸੀਂ ਬਿਲਕੁਲ ਜਿਹੜੀ ਜਿੰਸ ਹੈ ਉਹਦੀ ਨਾ ਲਿਫਟਿੰਗ ਨਹੀਂ ਹੋ ਰਹੀ ਹੈ, ਜਿੰਸ ਚੁੱਕੀ ਨਹੀਂ ਜਾ ਰਹੀ। ਜਿਨ੍ਹਾਂ ਦੀ ਚੁੱਕੀ ਗਈ ਹੈ ਉਹ ਵਿਹਲੇ ਹੋ ਕੇ ਉੱਥੇ ਪੇਮੈਂਟ ਲਈ ਬੈਠੇ ਨੇ, ਉਹਨਾਂ ਨੂੰ ਪੇਮੈਂਟਸ ਨਹੀਂ ਮਿਲ ਰਹੀਆਂ। ਇਹ ਬਹੁਤ ਵੱਡਾ ਕਿਸਾਨ ਦੇ ਨਾਲ ਮਜ਼ਾਕ ਹੋ ਰਿਹਾ, ਉਹਦੇ ਨਾਲ ਧੋਖਾ ਹੋ ਰਿਹਾ। ਤੇ ਤੁਸੀਂ ਜੇ ਤੁਸੀਂ ਉਹਦੀ ਪੈਰਵਾਈ ਨਹੀਂ ਕਰ ਸਕਦੇ, ਘੱਟੋ ਘੱਟ ਉਹਨੂੰ ਕੁਝ ਐਕਸਟਰਾ ਨਹੀਂ ਦੇ ਸਕਦੇ, ਜੋ ਉਹਦਾ ਬਣਦਾ ਉਹ ਸਰਕਾਰ ਨੂੰ ਬੇਨਤੀ ਉਹ ਤੁਹਾਨੂੰ ਦੇ ਦਿਓ, ਆਪਣੇ ਘਰ ਜਾਵੇ।
7 ਤੋਂ ਹੁਣ ਤੁਸੀਂ
ਪਰਸੋਂ ਤੋਂ ਧਰਨਾ ਦੇ ਰਹੇ ਹਾਂ। ਸਾਡੀ ਆਮ ਆਦਮੀ ਪਾਰਟੀ ਦੇ ਵਰਕਰ, ਵੋਲੰਟੀਅਰ ਔਰ ਜਿਹੜੇ ਕੈਂਡੀਡੇਟਸ ਨੇ, ਔਰ ਜਿਹੜੇ ਅਜੇ ਜਿੱਥੇ ਕੈਂਡੀਡੇਟਸ ਨਹੀਂ ਆਏ ਉੱਥੋਂ ਜਿਹੜੇ ਲੋਕ ਸਭਾ ਹਲਕੇ ਦੇ ਸਾਡੇ ਕੋਆਰਡੀਨੇਟਰਸ ਨੇ, ਉਹਨਾਂ ਸਾਰਿਆਂ ਨੂੰ ਇੰਸਟਰਕਸ਼ਨਸ ਚਲੀਆਂ ਗਈਆਂ। ਅਸੀਂ ਵੱਡੇ ਪੱਧਰ ਤੇ ਔਰ ਇੱਕ ਪੈਨ ਪੰਜਾਬ ਦੇ ਵਿੱਚ ਧਰਨੇ ਦੇ ਰਹੇ ਹਾਂ ਮੰਡੀਆਂ 'ਚ।
ਕੈਪਟਨ ਅਮਰਿੰਦਰ ਸਿੰਘ ਨੇ ਅੱਜ ਚੈਲੰਜ ਕੀਤਾ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ, ਮੈਂ ਮੁੱਖ ਮੰਤਰੀ ਰਿਹਾ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਇਤਰਾਜ਼ ਕੀ ਹੈਗਾ? ਉਹ ਮੇਰੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਕੇਜਰੀਵਾਲ ਨੂੰ ਕੀ ਇਤਰਾਜ਼ ਆ, ਉਹ ਮੇਰੇ ਨਾਲ ਬਹਿਸ ਕਿਉਂ ਨਹੀਂ ਕਰਦੇ ਆ ਕੇ?
ਲੈਵਲ ਦਾ ਬਹੁਤ ਫਰਕ ਹੈ। ਕੇਜਰੀਵਾਲ ਨੈਸ਼ਨਲ ਲੀਡਰ ਹੈ ਔਰ ਦੋ ਵਾਰ ਸੀਐਮ ਰਹਿ ਚੁੱਕੇ ਨੇ, ਤਾਂ ਇਹ ਤੇ ਇੱਕ ਵਾਰੀ ਸੀਐਮ ਬਣੇ ਸੀ, ਉਸ ਤੋਂ ਬਾਅਦ 10 ਸਾਲ ਹੋ ਗਏ ਨੇ ਲੋਕਾਂ ਦੇ ਤਰਲੇ ਮਾਰ ਰਹੇ ਕਿ ਮੈਨੂੰ ਇੱਕ ਵਾਰੀ ਫੇਰ ਸੀਐਮ ਬਣਾ ਦਿਓ। ਹੁਣ ਫੇਰ ਲੋਕਾਂ ਕੋਲ ਜਾਂਦੇ ਕਹਿੰਦੇ ਨੇ ਕਿ ਮੇਰੀ ਆਖਰੀ ਵਾਰੀ ਹੈ। ਆਖਰੀ ਵਾਰੀ ਵੀ ਕੋਈ ਪਲੀ ਹੁੰਦੀ ਹੈ ਕਿ ਤੁਸੀਂ ਮੈਨੂੰ ਪੰਜਾਬ ਦੀ ਵਾਗਡੋਰ 5 ਸਾਲ ਲਈ ਇਸ ਕਰਕੇ ਦੇ ਦਿਓ, ਕੋਈ ਟੋਏ ਹੈ, ਖਿਡੌਣਾ ਹੈ ਭਈ ਇਹ ਬੱਚਾ ਬੜੀ ਜਿੱਦ ਕਰਦਾ ਪਿਆ, ਚੱਲ ਐਤਕੀ ਇਹਨੂੰ ਦੇ ਦਿਓ, ਫਿਰ ਪੁੱਤ ਤੂੰ ਇਹ ਤੋਂ ਲੈ ਲਈ, ਤੂੰ ਖੇਡ ਲਈ। ਕੀ ਮੰਗ ਕੀ ਰਹੇ ਹੋ? ਸੋਚੋ ਸੀ ਤੁਹਾਡਾ ਸਟੇਟਸ ਕੀ ਰਿਹਾ, ਤੁਸੀਂ ਸੀਐਮ ਰਹੇ ਹੋ ਔਰ ਕਹਿ ਰਹੇ ਹੋ ਮੇਰੀ ਆਖਰੀ ਵਾਰੀ ਹੈ, ਮੈਨੂੰ ਇੱਕ ਵਾਰੀ ਬਣਾ ਦਿਓ। ਇਹ ਚੰਗੀ ਆਖਰੀ ਇੱਛਾ ਦੱਸ ਰਹੇ ਹੋ ਤੁਸੀਂ ਲੋਕਾਂ ਨੂੰ ਆਪਣੀ। ਸੋ ਕੈਲੀਬਰ ਹੀ ਨਹੀਂ ਹੈ ਬੰਦੇ ਦਾ, ਜਿਹਨੂੰ ਨਾਮ ਲੈਣ ਲੱਗਾ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਪਤਾ ਇੱਕ ਉਹ ਹੈ, ਇੱਕ ਉਹ ਕੀ ਆ ਕੇਜਰੀ ਕੂਜਰੀ ਜਿਹਾ, ਜਿਹਨੂੰ ਇਹੀ ਨਹੀਂ ਪਤਾ ਕਿ ਦੋ ਵਾਰੀ ਇੱਕ ਦੇਸ਼ ਦੀ ਰਾਜਧਾਨੀ ਦਿੱਲੀ ਹੈ, ਉਹਦਾ ਦੋ ਵਾਰੀ ਸੀਐਮ ਰਿਹਾ, ਉਹਦਾ ਨਾਂ ਅਰਵਿੰਦ ਕੇਜਰੀਵਾਲ ਹੈ। ਉਹਨੂੰ ਕੇਜਰੀ ਕੂਜਰੀ ਜਿਹਾ ਕਹਿ ਕੇ ਜਿਹੜਾ ਬੰਦਾ ਗੱਲ ਕਰ ਰਿਹਾ ਔਰ ਗੱਲ ਕਰਦੇ ਕਰਦੇ ਭਾਸ਼ਣ ਚੋਂ ਮੂੰਹੋਂ ਨਿਕਲਿਆ ਇਹ ਸਾਲਾ ਆ ਕੇ ਦੇਖੇ ਕੇਜਰੀਵਾਲ ਇੱਥੇ, ਜਿਹੜਾ ਸਾਲਾ ਕਹਿ ਕੇ ਗੱਲ ਕਰ ਰਿਹਾ ਬੰਦਾ, ਉਹਦੇ ਨਾਲ ਡਿਬੇਟ ਕਰਨੀ ਹੈ ਬਹਿ ਕੇ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਦਾ ਇਹ ਲੈਵਲ ਨਹੀਂ ਹੈ ਕਿ ਉਹ ਆ ਕੇ ਕੈਪਟਨ ਅਮਰਿੰਦਰ ਸਿੰਘ ਨਾਲ ਬਹਿ ਜਾਣ। ਹਾਂ, ਜੇ ਇਹਨਾਂ ਨੇ ਸ਼ੌਂਕ ਪੂਰਾ ਕਰਨਾ ਤੇ ਅਸੀਂ ਤਾਂ ਚੈਲੰਜ ਕਰਦੇ ਹਾਂ ਕਿ ਸਟੇਟ ਲੈਵਲ ਦੇ ਲੀਡਰ ਤੁਸੀਂ, ਸਟੇਟ ਲੈਵਲ ਦੇ ਲੀਡਰ ਅਸੀਂ ਹਾਂ, ਸਾਡੇ ਕੋਲ ਵੀ ਹੈ ਕਿ ਤੁਸੀਂ ਸਾਡੇ ਕਿਸੇ ਲੀਡਰ ਤੇ ਉਂਗਲੀ ਰੱਖ ਦਿਓ, ਕਿਸੇ ਵਲੰਟੀਅਰ ਤੇ ਉਂਗਲੀ ਰੱਖ ਲਓ ਕਿ ਮੈਂ ਇਹਦੇ ਨਾਲ ਬਹਿਸ ਕਰਨੀ ਹੈ। ਟਾਈਮ, ਜਗ੍ਹਾ ਤੇ ਜਿਹੜਾ ਮੌਕਾ ਉਹ ਤੁਹਾਡਾ ਹੋਏਗਾ ਕਿੱਥੇ ਹੈ, ਬਾਕੀ ਅਸੀਂ ਆ ਜਾਵਾਂਗੇ।
ਦਲਿਤ ਸਮਾਜ ਆਮ ਆਦਮੀ ਪਾਰਟੀ ਤੋਂ ਦੂਰ ਹੋ ਰਿਹਾ। ਕੈਪਟਨ ਅਮਰਿੰਦਰ ਸਿੰਘ ਨੇ ਅੱਜ ਬਾਲਮੀਕੀ ਭਾਈਚਾਰੇ ਨੂੰ ਸ਼ਾਮਲ ਕਰਵਾਇਆ, ਇੱਕ ਬਕਾਇਦਾ ਇੱਕ ਟਰਸਟ ਪੂਰਾ ਸ਼ਾਮਲ ਹੋਇਆਗਾ, ਆਮ ਆਦਮੀ ਪਾਰਟੀ ਛੱਡ ਕੇ ਸ਼ਾਮਲ ਹੋਇਆ। ਉਹ ਕਹਿੰਦੇ
ਹਾਂ, ਕੋਈ ਗੱਲ ਨਹੀਂ। ਦੇਖੋ, ਦਲਿਤ ਭਾਈਚਾਰਾ ਇੱਕ ਇੰਨਾ ਕੁ ਟੁਕੜਾ ਜਿਹੜਾ ਲੁਧਿਆਣੇ ਦੇ ਵਿੱਚ, ਉਹ ਦਲਿਤ ਭਾਈਚਾਰਾ ਨਹੀਂ ਹੈ। ਦਲਿਤ ਭਾਈਚਾਰਾ ਇੰਨਾ। ਹੁਣ ਇਹ ਹੰਟਿੰਗ ਕਰਨ ਨਿਕਲੇ ਹੋਏ ਨੇ, ਕੁੰਡੀਆਂ ਪਾ ਕੇ ਬੈਠੇ ਨੇ, ਮੱਛੀਆਂ ਫੜ ਰਹੇ ਨੇ। ਸੋ ਜਿੱਥੋਂ ਕਿਤੇ ਇੱਕ ਅੱਧੀ ਮੱਛੀ ਹੱਥ 'ਚ ਆ ਗਈ, ਵੈਸੇ ਤੇ ਇਹਨਾਂ ਦੀ ਕੁੰਡੀ ਵੀ ਕੰਮ ਨਹੀਂ ਕਰਦੀ। ਇਹ ਤਾਂ ਹੁਣ ਜਦੋਂ ਜਿਹੜੇ ਬੰਦੇ ਦੀਆਂ ਕੁੰਡੀਆਂ ਕੰਮ ਨਹੀਂ ਕਰਦੀਆਂ, ਉਹ ਪਾਣੀ 'ਚ ਹੱਥ ਲਮਕਾ ਕੇ ਬਹਿ ਜਾਂਦਾ ਵੀ ਆਪੇ ਕੋਈ ਵਾਕਫ ਜਿਹੀ ਮੱਛੀ ਆ ਜਾਏਗੀ। ਸੋ ਇਹ ਹੁਣ ਕੰਮ ਕਰ ਰਹੇ, ਵਾਕਫ ਮੱਛੀਆਂ ਫੜ ਰਹੇ ਨੇ ਤੇ ਹੱਕ ਹੈ, ਕਿਉਂਕਿ ਹੁਣ ਜਦੋਂ
ਇਹ ਮੱਛੀਆਂ ਤਾਂ ਤੁਹਾਡੀਆਂ ਸੀਗੀਆਂ, ਮੱਛੀਆਂ ਤੁਹਾਡੇ ਤੋਂ ਦੂਰ ਕਿਉਂ ਜਾ ਰਹੀਆਂ ਨੇ?
ਨਹੀਂ, ਸਾਡੀਆਂ ਮੱਛੀਆਂ ਨਹੀਂ ਜੀ, ਸਾਡੇ ਲਈ ਸਾਰੇ ਸਤਿਕਾਰਯੋਗ ਲੋਕ ਨੇ, ਉਹ ਸਾਰਾ ਇੱਕ ਵਰਗ ਸਾਡੇ ਨਾਲ ਹੈ, ਬਹੁਤ ਵੱਡਾ ਵਰਗ ਸਾਡੇ ਨਾਲ ਹੈ। ਦਲਿਤ ਸਮਾਜ ਨੂੰ ਅੱਜ ਜੇ ਆਪਣਾ ਕਿਸੇ ਨੂੰ ਭਲਾ ਦਿਸ ਰਿਹਾ, ਕਿਉਂਕਿ ਅੱਜ ਜਦੋਂ ਲੋਕਾਂ ਨੂੰ ਗੁੰਮਰਾਹ ਕਰਨਾ ਹੁੰਦਾ ਤੇ ਉਦੋਂ ਫਿਰ SGPC ਦੇ ਚੀਫ ਵੀ ਬਡੂੰਗਰ ਸਾਹਿਬ ਨੂੰ ਲਾ ਦਿੰਦੇ ਆ, ਪਰ ਲੋਕਾਂ ਨੂੰ ਜਿਹੜਾ ਉੱਥੇ ਜਿਹੜਾ ਭੀਮ ਟਾਂਕ ਨਾਲ ਜੋ ਹੋਇਆ ਉਹ ਤੇ ਨਹੀਂ ਨਾ ਲੋਕਾਂ ਨੂੰ ਭੁੱਲ ਜਾਣਾ। ਅਸਲ 'ਚ ਦਲਿਤ ਸਮਾਜ ਨਾਲ ਕੀ ਹੋ ਰਿਹਾ। ਲੋਕਾਂ ਨੂੰ ਮਾਨਸਾ ਦੇ ਵਿੱਚ ਇੱਕ 20 ਸਾਲ ਦੇ ਮੁੰਡੇ ਨੂੰ ਸ਼ਰਾਬ ਮਾਫੀਆ ਨੇ ਉਹਦੇ ਐਸੇ ਅੰਗ ਕੱਟੇ ਨੇ ਕਿ ਅੰਗ ਵੀ ਪੂਰੇ ਘਰਦਿਆਂ ਨੂੰ ਨਹੀਂ ਮਿਲੇ, ਉਹ ਤੇ ਨਹੀਂ ਲੋਕਾਂ ਨੂੰ ਭੁੱਲ ਜਾਣਾ ਜੋ ਜਲੰਧਰ ਦੇ ਵਿੱਚ ਹੋਇਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਲੋਕਾਂ ਦੇ ਅੰਦਰ ਉਕਰੀਆਂ ਹੋਈਆਂ ਨੇ। ਤੁਸੀਂ ਲੋਕਾਂ ਨੂੰ ਲੋਲੀਪੌਪ ਦੇ ਕੇ
ਤੁਸੀਂ ਜ਼ਿਕਰ ਕੀਤਾ ਅਬੋਹਰ ਕਾਂਡ ਦਾ, ਸ਼ਿਵਲਾਲ ਡੋਡਾ ਦਾ ਕਰੀਬੀ ਤੁਸੀਂ ਸ਼ਾਮਲ ਕਰ ਲਿਆ ਸੀ, ਫਿਰ ਹਟਾਇਆ ਪਾਰਟੀ ਚੋਂ। ਪਾਰਟੀ ਐਨਾਲਿਸਿਸ ਕਿਉਂ ਨਹੀਂ ਕਰਦੀ ਪਹਿਲਾਂ, ਕਿਉਂ ਗਲਤ ਡਿਸੀਜਨ ਲੈਂਦੀ ਹੈ?
ਨਹੀਂ, ਬਿਲਕੁਲ ਬਿਲਕੁਲ ਐਨਾਲਿਸਿਸ ਕਰਦੀ ਹੈ, ਬਟ ਕਈ ਵਾਰੀ ਕਿ ਤੁਹਾਡੇ ਕੋਲ ਪਰਿਵਾਰ ਦੇ ਵਿੱਚ ਵੀ ਜਦੋਂ ਤੁਸੀਂ ਕੋਈ ਕੰਮ ਕਰ ਰਹੇ ਹੁੰਦੇ ਹੋ, ਕਿਤੇ ਨਾ ਕਿਤੇ ਕੋਈ ਊਣਤਾ ਹੀ ਰਹਿ ਜਾਂਦੀ ਹੈ। ਜਦੋਂ ਅਸੀਂ IAS ਦੀ ਵੀ ਨੌਕਰੀ ਲਈ ਅਪਲਾਈ ਕਰਦੇ ਹਾਂ, ਉਹ ਘਰ ਆ ਕੇ ਕਈ ਵਾਰ ਕਹਿੰਦੇ ਆ ਯਾਰ ਇੱਕ ਨੰਬਰ ਤੇ ਰਹਿ ਗਿਆ ਕੰਮ। ਕਈ ਵਾਰੀ ਮੈਰਿਟ ਲਿਸਟ ਵਿੱਚ ਆਉਂਦੇ ਆਉਂਦੇ ਕਹਿੰਦੇ 2 ਨੰਬਰ ਹੋਰ ਆ ਜਾਂਦੇ, ਮੈਰਿਟ 'ਚ ਆ ਜਾਣਾ ਸੀ। ਇਹ ਇੱਕ ਅੱਧਾ 2 ਨੰਬਰ ਦੀ ਗਲਤੀ ਤੁਹਾਡੇ ਕੋਲੋਂ ਵੀ ਕਿਤੇ ਹੁੰਦੀ ਆ, ਯਾਰ ਕੁਐਸਚਨ ਗਲਤ ਹੋ ਗਿਆ, ਸਕਾਲਰ ਕੋਲੋਂ ਵੀ ਹੁੰਦਾ। ਇੱਕ ਡਿਸੀਜਨ ਕਈ ਵਾਰੀ ਬਹੁਤ ਬਹੁਤ ਵੱਡੇ ਬੰਦੇ ਗਲਤ ਲੈ ਜਾਂਦੇ ਨੇ। ਸੋ ਸਾਡੇ ਲੋਕਲ ਯੂਨਿਟ ਨੇ ਰੈਫਰ ਕੀਤਾ ਕਿ ਬੰਦਾ ਅੱਜ ਕੱਲ੍ਹ ਪਾਰਟੀ ਲਈ ਬਹੁਤ ਮਿਹਨਤ ਕਰ ਰਿਹਾ ਤੇ ਇਹਨਾਂ ਨੂੰ ਸ਼ਾਮਿਲ ਕਰਨਾ। ਸਾਡੇ 'ਚ ਕੀ ਹੈ ਕਿ ਇੱਕ ਆਮ ਵਰਕਰ ਨੂੰ ਵੀ ਅਸੀਂ ਆਪ ਜੁਆਇਨ ਕਰਾਉਂਦੇ ਹਾਂ, ਆਪ ਆਮ ਵਲੰਟੀਅਰ ਨੂੰ ਵੀ ਸਾਡੇ ਕੋਲ ਅਵੇਲੇਬਿਲਟੀ ਹੋਵੇ ਟਾਈਮ ਦੀ ਤੇ ਮੈਂ ਇੱਥੇ ਰੋਜ਼ ਜੁਆਇਨਿੰਗ ਕਰਾਉਂਦਾ, ਔਰ ਵੱਡੇ ਤੋਂ ਵੱਡੇ ਲੀਡਰ ਨੂੰ ਵੀ ਅਸੀਂ ਆਪ ਕਰਾਈਦਾ।
ਨਹੀਂ, ਪਰਸੈਪਸ਼ਨ ਇਹ ਬਣ ਰਹੀ ਹੈ ਕਿ ਆਮ ਆਦਮੀ ਪਾਰਟੀ ਜਦੋਂ ਕਾਂਗਰਸੀਆਂ ਅਕਾਲੀਆਂ ਨੂੰ ਸ਼ਾਮਲ ਕਰਦੀ ਹੈ ਕਿ ਕਿਤੇ ਉਹੀ ਜਿਹੜੀ USP ਤੁਹਾਡੀ ਉਹ ਆਮ ਆਦਮੀ ਸੀ, ਕਿ ਉਹੀ ਖਾਸ ਆਦਮੀ ਫਿਰ ਪਾਰਟੀਆਂ ਚ ਆਉਣ ਲੱਗ ਗਏ, ਉਹੀ ਚਿਹਰੇ ਫਿਰ ਦੇਖਣ ਨੂੰ ਮਿਲਣਗੇ ਜਿਹੜੇ ਚਿਹਰੇ ਲੋਕ 10 ਸਾਲ ਪਹਿਲਾਂ ਦੇਖਦੇ ਰਹੇ।
ਨਾ ਨਾ, ਕੋਈ ਚਿਹਰਾ ਨਹੀਂ ਜੀ। ਸਾਡੇ ਉਹਦੇ ਵਿੱਚ 5% ਦੀ ਰੇਸ਼ੋ ਤੁਸੀਂ ਕੱਢ ਸਕਦੇ ਹੋ ਜੇ 100 ਬੰਦਾ ਸਾਡੇ 100 ਲੀਡਰ ਤੁਸੀਂ ਦੇਖੋਗੇ ਸਾਡੇ ਲਈ ਜਿਹੜੇ ਲੜ ਰਹੇ ਨੇ 5-7%, ਕਿਉਂਕਿ ਉਹ ਵੀ ਉਹ ਲੋਕ ਸੀ ਜਿਹੜੇ ਆਪਣੀਆਂ ਪਾਰਟੀਆਂ ਵਿੱਚ ਸਫੋਕੇਟਡ ਸੀਗੇ, ਜਿਹੜੇ ਜਿਨ੍ਹਾਂ ਕੋਲ ਪਲੇਟਫਾਰਮ ਨਹੀਂ ਸੀ, ਜਿਹੜੇ ਆਪਣੀ ਪਾਰਟੀ 'ਚ ਕੰਮ ਤਾਂ ਕਰ ਰਹੇ ਸੀ ਆਪਣੀ ਜਿਹੜੀ ਸਦੀਆਂ ਤੋਂ ਸਾਲਾਂ ਤੋਂ ਚੱਲੀਆਂ ਆ ਰਹੀਆਂ ਪਾਰਟੀਆਂ 'ਚ, ਪਰ ਉਹ ਚਾਹੁੰਦੇ ਸੀ ਕਿਸੇ ਚੰਗੀ ਪਾਰਟੀ ਨਾਲ ਜਾ ਕੇ ਕੰਮ ਕਰਨਾ। ਅਸੀਂ ਪੁਣ ਛਾਣ ਕਰਦੇ ਹਾਂ ਕਿ ਇਹਨਾਂ ਦੀ ਨਿੱਜੀ ਤੌਰ ਤੇ ਛਵੀ ਕੀ ਹੈ। ਜਿਹੜੇ ਬੰਦੇ ਦੀ ਨਿੱਜੀ ਤੌਰ ਤੇ ਛਵੀ ਚੰਗੀ ਹੈ, ਲੋਕਾਂ 'ਚ ਉਹਦਾ ਅਸਰ ਰਸੂਖ ਚੰਗਾ, ਕੰਮ ਚੰਗਾ ਕਰਦਾ, ਉਹ ਕਿਸੇ ਪਾਰਟੀ 'ਚੋਂ ਅਗਰ ਆਇਆ ਉਹਦਾ ਕੋਈ ਗੁਨਾਹ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਪਹਿਲਾਂ ਹੋਂਦ 'ਚ ਹੀ ਨਹੀਂ ਸੀ, ਹੁਣ ਆਈ ਹੈ। ਅੱਛਾ ਕੋਈ ਬੰਦਾ ਆਉਣਾ ਚਾਹੁੰਦਾ ਉਹਦਾ ਸਵਾਗਤ।
ਇਹ ਭਗਵੰਤ ਮਾਨ ਇੰਨੇ ਵਿਵਾਦ ਕਿਉਂ ਛੇੜਦੇ ਨੇ? ਹਰ ਵਿਵਾਦ ਭਗਵੰਤ ਮਾਨ ਦੇ ਨਾਲ ਲੱਗਦਾ, ਹਰ ਤੀਜੇ ਦਿਨ ਕੋਈ ਨਾ ਕੋਈ ਵਿਵਾਦ ਆ ਜਾਂਦਾ।
ਮਿੱਤਰਾਂ ਦਾ ਨਾਂ ਲੱਗਦਾ। ਇਹ ਉਹ ਗੱਲ ਹੈ ਜੀ ਕਿ ਭਗਵੰਤ ਕਿਉਂਕਿ ਸਾਡੇ ਸਭ ਤੋਂ ਅਗਰੈਸਿਵ ਸਾਡਾ ਬੁਲਾਰਾ ਹੈ ਔਰ ਉਹਦੇ ਕੋਲ ਕਹਿਣ ਨੂੰ ਬਹੁਤ ਕੁਝ ਹੈ, ਔਰ ਉਹ ਜਦੋਂ ਕਹਿੰਦਾ ਉਹ ਗੱਲ ਫਿਰ ਸਿੱਧੀ ਜਾ ਕੇ ਟਿਕਾਣੇ ਤੇ ਵੱਜਦੀ ਹੈ। ਇਹ ਉਹ ਤੀਰ ਮਾਰਦਾ ਜਿਹੜਾ ਜਾ ਕੇ ਫਿਰ ਰਾਵਣ ਦੀ ਧੁੰਨੀ 'ਚ ਵੱਜਦਾ, ਫਿਰ ਪਤਾ ਲੱਗਦਾ ਵੀ ਨਾਭੀ ਮੇ ਇਸਕੀ ਜਾਨ ਹੈ। ਉਹਦੇ ਤੀਰ ਧੁੰਨੀ 'ਚ ਵੱਜਦੇ ਨੇ, ਤਾਂ ਭਗਵੰਤ ਤੋਂ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮ ਵੀ ਹੈ। ਇਸ ਕਰਕੇ ਘੁਮਾ ਫਿਰਾ ਕੇ ਵੀ ਉਹਨੂੰ ਵਿਵਾਦ 'ਚ ਲਿਆਂਦਾ ਜਾਂਦਾ।
ਇਹ
ਕੱਲ੍ਹ ਵਾਲਾ ਕੋਈ ਵਿਵਾਦ ਹੈ ਨਹੀਂ ਸੀ। ਮਨਮੀਤ ਸ਼ਰਮਾ ਉਹਦੇ ਪਰਿਵਾਰਕ ਮੈਂਬਰਾਂ ਵਰਗਾ ਹੈ, ਕੋਈ ਆਪਣੇ ਪਰਿਵਾਰ 'ਚ ਆਪਣੇ ਘਰ ਜਾ ਕੇ ਵਿਵਾਦ ਨਹੀਂ ਕਰਦਾ। ਤੁਸੀਂ ਕਿਸੇ ਗੱਲ ਨੂੰ ਤੂਲ ਦੇਣੀ ਜਿੰਨੀ ਮਰਜ਼ੀ।
ਤੁਹਾਨੂੰ ਲੱਗਦਾ ਕਿ ਮਾਤਮ ਦਾ ਮਾਹੌਲ ਸੀਗਾ, ਮਾਤਮ ਦੇ ਮਾਹੌਲ 'ਚ ਜੇ ਕਹਿ ਵੀ ਰਹੇ ਸੀ, ਮੰਨ ਲਓ ਕਿ ਅਕਾਲੀ ਵੀ ਕਹਿ ਰਿਹਾ ਸੀ, ਆਪਾਂ ਮੰਨ ਲੈਂਦੇ ਹਾਂ ਕਿ ਅਕਾਲੀ ਕਹਿ ਰਿਹਾ ਸੀ, ਤਾਂ ਲੱਗਦਾ ਨਹੀਂ ਸੀ ਕਿ ਕੰਟਰੋਵਰਸੀ ਤੋਂ ਬਚਣਾ ਚਾਹੀਦਾ ਸੀਗਾ?
ਕੰਟਰੋਵਰਸੀ ਹੁੰਦੀ ਹੈ ਦੋ ਲੋਕਾਂ 'ਚ। ਅਕਾਲੀ ਦਾ ਨਾਂ ਤੁਸੀਂ ਕਿਉਂ ਨਹੀਂ ਲੈ ਰਹੇ? ਜਿਹੜੇ ਲੋਕ ਕਹਿ ਰਹੇ ਨੇ ਭਗਵੰਤ ਨੇ ਕੱਲ੍ਹ ਉੱਥੇ, ਉਹ ਅਕਾਲੀ ਦਾ ਨਾਮ ਲਓ ਨਾ ਵੀ ਦੋ ਬੰਦਿਆਂ 'ਚ ਤਕਰਾਰ ਹੋਈ, ਉਹਦਾ ਨਾਮ ਕੀ ਸੀ ਭਾਜੀ ਅਕਾਲੀ ਦਾ?
ਪਤਾ ਨਹੀਂ, ਉਹ ਵਿਨਰਜੀਤ ਗੋਲਡੀ ਕਿਹਾ ਜਾ ਰਿਹਾ ਹੈਗਾ।
ਫਿਰ ਕਿਉਂ ਨਹੀਂ ਪਤਾ? ਤਕਰਾਰ ਇੱਕ ਬੰਦੇ 'ਚ ਨਹੀਂ ਹੁੰਦੀ ਭਾਜੀ, ਤਕਰਾਰ ਦੋ ਬੰਦਿਆਂ 'ਚ ਹੁੰਦੀ ਹੈ।
ਨਹੀਂ, ਮੈਂ ਕਹਿ ਰਿਹਾ ਉਸ ਤੋਂ ਬਾਅਦ ਭਗਵੰਤ ਜਦੋਂ ਬਾਹਰ ਆਏ, ਉਹਨਾਂ ਨੇ ਮੀਡੀਆ ਨੂੰ ਵੀ ਕਿਹਾ ਕਿ ਤੂੰ ਕਿਉਂ ਮੇਰੇ ਪਿੱਛੇ ਪਿਆ ਰਹੇਗਾ।
ਉਸ ਤੋਂ ਬਾਅਦ
ਉਹਨਾਂ ਨੇ ਐਸਐਸਪੀ ਨੂੰ ਵੀ ਕਿਹਾ ਕਿ ਪੀਲੀ ਬੱਤੀ ਲਾ ਕੇ ਕਿਉਂ ਆਏ ਹੋ।
ਮੈਂ ਦੱਸਦਾ ਸਰ, ਉਹਨਾਂ ਨੇ ਇੱਕ ਸਾਰੇ ਪੱਤਰਕਾਰਾਂ ਨੂੰ ਨਹੀਂ ਕਿਹਾ, ਉਹਨਾਂ ਨੇ ਇੱਕ ਪੱਤਰਕਾਰ, ਜੇ ਕਈ ਲੋਕ, ਕਈ ਪੱਤਰਕਾਰ ਵੀਰ ਵੀ ਸਾਡੇ ਐਸੇ ਹੁੰਦੇ ਨੇ, ਉਸ ਮੌਕੇ ਦੇ ਉੱਤੇ ਇਸ ਗੱਲ ਨੂੰ ਛੱਡ ਦਿੱਤਾ ਜਾਵੇ ਤੇ ਚੰਗਾ ਹੁੰਦਾ, ਪਰ ਉਹ ਗੱਲ ਤੇ ਕਈ ਵਾਰੀ ਮਗਰ ਤੱਕ ਜਾਂਦੇ ਨੇ ਵੀ ਹੁਣ ਗੱਲ ਤਾਂ ਮਨਮੀਤ ਸ਼ਰਮਾ ਦੀ ਵਿਚਾਰੇ ਦੀ ਬਾਡੀ ਆਈ ਹੈ, ਇੱਕ ਬਹੁਤ ਵੱਡਾ ਦੁਖਾਂਤ ਹੈ, ਉਹਨੂੰ ਇੰਪੋਰਟੈਂਸ ਦਿਓ, ਨਾ ਕਿ ਭਗਵੰਤ ਮਾਨ ਦੇ ਪਿੱਛੇ ਪਿੱਛੇ ਜਾਓ ਕੀ ਕਰ ਰਿਹਾ। ਮੇਰੇ ਖਿਆਲ ਨਾਲ ਨਹੀਂ ਜਾਣਾ ਚਾਹੀਦਾ, ਉਹਨੂੰ ਛੱਡ ਦੇਣਾ ਚਾਹੀਦਾ। ਉਹਨੂੰ ਜਾਣ ਕੇ ਤੁਸੀਂ ਛੇੜ ਰਹੇ ਹੋ ਭਗਵੰਤ ਨੂੰ ਕਿ ਕੋਈ ਗੱਲ ਕਵੇ, ਸੋ ਇਹ ਅਪਰੋਚ ਗਲਤ ਸੀ। ਔਰ ਦੂਸਰਾ ਭਗਵੰਤ ਨੇ ਬਹੁਤ ਸਹੀ ਕਿਹਾ, ਮੈਂ ਸਟੈਂਡ ਕਰਦਾ ਉਹਦੇ ਨਾਲ। ਪਿੰਡ ਦੇ ਵਿੱਚ ਤੁਹਾਨੂੰ ਪਤਾ ਹੂਟਰ ਵੱਜਦੇ ਆਏ, ਚਾਉ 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 ਵਾਂ ਵਾਂ ਵਾਂ, ਇਹ ਅਸੀਂ ਕਿਹੜੀ ਸੈਲੀਬ੍ਰੇਸ਼ਨ ਤੇ ਆਏ ਹਾਂ? ਉਹਨੇ ਜੇ ਇਤਰਾਜ਼ ਕੀਤਾ ਬਤੌਰ ਮੈਂਬਰ ਪਾਰਲੀਮੈਂਟ ਉਹਨਾਂ ਕੋਲ ਰਾਈਟ ਹੈ, ਉਹ ਕਹਿ ਸਕਦੇ ਨੇ ਕਿ ਯਾਰ ਤੁਸੀਂ ਇੱਥੇ ਆਏ ਹੋ, ਘੱਟੋ ਘੱਟ ਇੱਥੇ ਤੇ ਹੂਟਰ ਮਾਰਦੇ ਨਾ ਆਓ, ਘੱਟੋ ਘੱਟ ਅੱਜ ਇੱਥੇ ਅੱਗੇ ਕੀ ਪ੍ਰੋਬਲਮ ਹੈ ਕਿ ਬੱਤੀ ਨਹੀਂ ਹੋਏਗੀ ਤੁਹਾਨੂੰ ਰਸਤਾ ਨਹੀਂ ਮਿਲੇਗਾ, ਬੱਤੀ ਲਾ ਕੇ ਬੈਟਨ ਲਾ ਕੇ ਅੰਦਰ ਰੱਖ ਲਓ ਗੱਡੀ 'ਚ। ਮੇਰੇ ਖਿਆਲ ਨਾਲ ਵਾਜਿਬ ਇਤਰਾਜ਼ ਸੀ।
ਦਲਿਤ ਸਮਾਜ ਬਾਰੇ ਮੈਨੀਫੈਸਟੋ ਮੰਨਿਆ ਜਾ ਰਿਹਾ ਸੀ ਕਿ ਜਲਦੀ ਆ ਰਿਹਾ ਹੈਗਾ, ਕਦੋਂ ਤੱਕ ਮੰਨਿਆ ਜਾਵੇ ਕਿ ਮੈਨੀਫੈਸਟੋ ਆ ਜਾਏਗਾ?
ਸਾਡੇ ਕੋਲ ਹੁਣ ਦੋ ਪ੍ਰਾਇਓਰਿਟੀਜ਼ ਨੇ ਜੀ, ਸਾਡੀਆਂ ਲਿਸਟਾਂ ਵੀ ਤਿਆਰ ਹੋ ਰਹੀਆਂ ਨੇ। ਅਸੀਂ ਅਗਲੇ 35-40 ਕੈਂਡੀਡੇਟ ਹੋਰ ਅਨਾਉਂਸ ਕਰਨੇ ਆ ਵਿਦਇਨ ਵੀਕ। ਮੈਂ ਕਰਨਾ ਚਾਹੁੰਦਾ ਕਿ ਸਾਡੇ ਕੋਲ ਦਿੱਲੀ ਤੋਂ ਫਾਈਨਲ ਹੋ ਕੇ ਆ ਜਾਣ ਤੇ ਅਨਾਉਂਸ ਕਰ ਦਈਏ।
ਔਰ ਉਸ ਤੋਂ ਬਾਅਦ ਦਲਿਤ ਮੈਨੀਫੈਸਟੋ ਵੀ ਸਾਡੀ ਪ੍ਰਾਇਓਰਿਟੀ ਤੇ ਹੈ। ਬਟ ਕਿਉਂਕਿ ਸਾਨੂੰ ਦਲਿਤ ਸਮਾਜ ਤੋਂ ਹੀ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਕਿ ਬਹੁਤ ਸਾਰੇ ਖੇਤ ਮਜ਼ਦੂਰ ਅਜੇ ਖੇਤਾਂ 'ਚ ਬਿਜ਼ੀ ਨੇ, ਮੰਡੀਆਂ 'ਚ ਬਿਜ਼ੀ ਨੇ, ਥੋੜ੍ਹਾ ਦੇਰ ਰੁਕ ਜਾਓ। ਮੈਨੂੰ ਲੱਗਦਾ ਕਿ 15 ਤਰੀਕ ਜਿਹੜੀ 15 ਨਵੰਬਰ ਹੈ, ਉਹ ਡੈਡਲਾਈਨ ਹੋਣੀ ਚਾਹੀਦੀ। ਉਸ ਤੋਂ ਬਾਅਦ ਅਸੀਂ ਕਿਸੇ ਦਿਨ ਵੀ ਦਲਿਤ ਮੈਨੀਫੈਸਟੋ ਜਾਰੀ ਕਰਨ ਦੀ ਸਥਿਤੀ 'ਚ ਹੋਵਾਂਗੇ।
15 ਤੋਂ 20 ਵਿਚਕਾਰ ਹੋ ਸਕਦਾ।
15 ਤੋਂ 20 ਦੇ ਵਿਚਕਾਰ ਪ੍ਰੋਬੇਬਲੀ ਹੋ ਜਾਣਾ ਚਾਹੀਦਾ ਜੀ।
ਹੂੰ ਹੂੰ ਔਰ ਅਰਵਿੰਦ ਕੇਜਰੀਵਾਲ ਕਦੋਂ ਆ ਰਹੇ ਨੇਗੇ?
ਉਹ ਤਾਂ ਆਉਂਦੇ ਰਹਿੰਦੇ ਆ ਜੀ, ਉਹਨਾਂ ਨੇ ਫੋਨ ਫੇਰ ਜਿੱਦਣ ਦਿਲ ਕੀਤਾ ਆ ਜਾਣਾ, ਕਿਉਂਕਿ ਹੁਣ ਤਾਂ ਪੰਜਾਬ ਦੇ ਵਿੱਚ ਫਾਈਟ ਪੂਰੀ ਅਸੀਂ ਕਰ ਰਹੇ ਹਾਂ।
ਨਹੀਂ, ਮੰਨਿਆ ਜਾ ਰਿਹਾ ਸੀ 9 ਤਰੀਕ ਤੋਂ ਆ ਰਹੇ ਨੇ ਉਹ, ਇਸ ਤਰ੍ਹਾਂ ਦੀ ਕੋਈ
ਨਹੀਂ, 9 ਵਾਲਾ ਅਜੇ ਫਾਈਨਲ ਨਹੀਂ ਹੈ ਜੀ, ਕਿਉਂਕਿ ਸਾਡੀਆਂ ਪਲੈਨਿੰਗਸ ਬਣਦੀਆਂ ਫਿਰ ਟੁੱਟ ਜਾਂਦੀਆਂ, ਕਿਉਂਕਿ ਉਹ ਇਸ ਵੇਲੇ ਗੁਜਰਾਤ ਨੂੰ ਵੀ ਫੋਕਸ ਕਰ ਰਹੇ ਨੇ, ਗੋਆ 'ਚ ਵੀ ਫੋਕਸ ਕਰ ਨੇ ਔਰ ਪੰਜਾਬ ਵੀ, ਉੜੀਸਾ ਵੀ। ਉਹ ਨੈਸ਼ਨਲ ਲੀਡਰ ਨੇ, ਨੈਸ਼ਨਲ ਕਨਵੀਨਰ ਨੇ, ਉਹਨਾਂ ਕੋਲ ਬਹੁਤ ਕੰਮ ਹੈ ਕਰਨ ਨੂੰ। ਅਸੀਂ ਡੇਟ ਮੰਗਦੇ ਹਾਂ, ਕਈ ਵਾਰੀ ਫਾਈਨਲ ਹੋ ਜਾਂਦੀ, ਫਿਰ ਚੇਂਜ ਹੋ ਜਾਂਦੀ, ਬਟ ਆਉਣਗੇ within few days. Again he is coming and he will be here for 3-4 days.
Dalit manifesto 'ਚ ਕੀ ਸਭ ਤੋਂ ਇੰਪੋਰਟੈਂਟ ਗੱਲ ਕੀ ਲੈ ਕੇ ਆ ਰਹੇ ਹੋ ਤੁਸੀਂ? ਕੋਈ ਇਸ ਤਰ੍ਹਾਂ ਦੀ ਇੱਕ ਗੱਲ ਹੈਗੀ ਹੈ ਜਿਹੜੀ?
Manifesto sir, manifesto ਜਾਰੀ ਹੋਣ ਤੇ ਪਤਾ ਲੱਗੇ ਤੇ ਮੇਰੇ ਖਿਆਲ ਨਾਲ ਉਹਦੀ ਵੈਲਿਊ ਹੋਏਗੀ, ਨਹੀਂ ਤੇ ਉਹ ਅੱਜ ਲੀਕ ਕਰਨ ਵਾਲੀ ਗੱਲ ਹੈ। ਸਾਡੇ ਤੋਂ ਪਹਿਲਾਂ ਕਿਸੇ ਹੋਰ ਨੇ ਸਟੇਟਮੈਂਟ ਦੇ ਦਿੱਤੀ, ਫਿਰ ਕੈਪਟਨ ਸਾਹਿਬ ਕਹਿ ਦਿੰਦੇ ਹੁੰਦੇ ਆ ਕਿ ਇਹ ਤਾਂ ਸਾਡੀ ਕਾਪੀ ਕੀਤੀ ਹੈ। ਕੈਪਟਨ ਸਾਹਿਬ ਨੂੰ ਅਜੇ ਤੱਕ ਇਹੀ ਨਹੀਂ ਪਤਾ ਲੱਗਾ ਕਾਪੀ ਉਸ ਚੀਜ਼ ਦੀ ਹੁੰਦੀ ਜਿਹੜੀ ਪਹਿਲੋਂ ਆ ਗਈ ਹੋਵੇ, ਅਸੀਂ ਉਹਦੀ ਨਕਲ ਮਾਰੀ। ਉਹ ਤੁਹਾਡਾ ਤੇ ਮੈਨੀਫੈਸਟੋ ਤੇ ਅਜੇ ਤੁਸੀਂ ਐਮ ਨਹੀਂ ਰਿਲੀਜ਼ ਕੀਤਾ, ਬਾਕੀ ਮੈਨੀਫੈਸਟੋ ਤਾਂ ਛੱਡੋ ਤੁਸੀਂ, ਤੇ ਤੁਸੀਂ ਕਹਿ ਰਹੇ ਹੋ ਸਾਡੀ ਕਾਪੀ ਕੀਤੀ। ਜੇ ਅਸੀਂ ਤੁਹਾਡੀ ਕਾਪੀ ਕਰ ਕਰਕੇ ਮੈਨੀਫੈਸਟੋ ਦੇ ਰਹੇ ਹਾਂ, ਲੋਕ ਸਾਡੇ ਨਾਲ ਜੁੜ ਰਹੇ ਨੇ, ਫਿਰ ਤੁਸੀਂ 5 ਸਾਲ ਸਰਕਾਰ ਚਲਾਈ ਹੈ, ਆਪਣਾ ਮੈਨੀਫੈਸਟੋ ਉਦੋਂ ਹੀ ਕਿਤੇ ਲੋਕਾਂ ਤੇ ਲਾਗੂ ਕਰ ਦਿੰਦੇ, ਲੋਕ ਅਗਲੇ 10 ਸਾਲ ਅਕਾਲੀਆਂ ਦੀ ਸ਼ਕਲ ਨਾ ਦੇਖਦੇ, ਤੁਸੀਂ ਹੋਰ 10 ਸਾਲ ਮੁੱਖ ਮੰਤਰੀ ਰਹਿੰਦੇ।
ਅਰਵਿੰਦ ਕੇਜਰੀਵਾਲ ਲਗਾਤਾਰ ਗੋਆ ਵੀ ਜਾ ਰਹੇ ਨੇ, ਗੁਜਰਾਤ ਜਾ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦੀ ਲੜਾਈ ਆ ਜਿਹੜੀ ਉਹ ਇੰਪੋਰਟੈਂਟ ਆ? ਤੁਸੀਂ ਕਹਿੰਦੇ ਨਹੀਂ ਉਹਨਾਂ ਨੂੰ ਕਿ ਤੁਸੀਂ ਗੋਆ ਗੁਜਰਾਤ ਜਾ ਰਹੇ ਹੋ, ਪੰਜਾਬ 'ਚ ਨੁਕਸਾਨ ਹੋ ਜੂ ਪਾਰਟੀ ਦਾ?
ਨਹੀਂ, ਪੰਜਾਬ ਕਿਉਂਕਿ ਅਸੀਂ ਸਕਸੈਸਫੁਲੀ ਲੜ ਰਹੇ ਹਾਂ, ਸਾਨੂੰ ਪਤਾ ਪੰਜਾਬ ਤਾਂ ਇਸ ਵੇਲੇ ਸਾਰਾ ਤੁਰ ਪਿਆ ਹੋਇਆ ਆਮ ਆਦਮੀ ਪਾਰਟੀ ਦੇ ਨਾਲ। ਪੰਜਾਬ ਨੂੰ ਸੁੱਤਿਆਂ, ਜਾਗਦਿਆਂ, ਉੱਠਦਿਆਂ, ਬਹਿੰਦਿਆਂ ਲੋਕਾਂ ਨੂੰ ਝਾੜੂ ਦਿਖ ਰਿਹਾ। ਪੰਜਾਬ 'ਚ ਤਾਂ ਅਸੀਂ ਆਪਣਾ ਫੁੱਲ ਪਾਵਰ ਦੇ ਵਿੱਚ ਹਾਂ ਔਰ ਪੂਰੇ ਚਾਰਜਡ ਹਾਂ ਕਿ ਅਸੀਂ ਸਰਕਾਰ ਬਣਾਉਣੀ ਹੈ 17। ਸੋ ਜਿਹੜੇ ਸਟੇਟਸ ਦੇ ਵਿੱਚ ਹੋਰ ਅਜੇ ਕੰਮ ਕਰਨ ਦੀ ਲੋੜ ਹੈ, ਉੱਥੇ ਜਾ ਰਹੇ ਨੇ ਅਰਵਿੰਦ ਜੀ।
ਕਿੰਨੀਆਂ ਸੀਟਾਂ ਆ ਰਹੀਆਂ ਨੇ ਹੁਣ?
ਗਿਣਤੀ ਕਰਨੀ ਛੱਡਤੀ ਸਰ, ਹੁਣ ਤਾਂ ਲੋਕ ਕੋਈ ਕਲੀਨ ਸਵੀਪ ਵੀ ਕਹਿੰਦਾ ਸਾਨੂੰ, ਕੋਈ ਕਹਿੰਦਾ 100 ਆਉਣੀ ਹੈ, ਕੋਈ ਕਹਿੰਦਾ 110 ਆਉਣੀ ਹੈ, ਕੋਈ ਕਹਿੰਦਾ 95, ਕੋਈ ਇਹ ਅਸੀਂ ਇਸ ਐਨਾਲਿਸਿਸ ਵਿੱਚ ਨਹੀਂ ਪੈਂਦੇ। ਮੈਜੋਰਟੀ ਦੇ ਨਾਲ ਅਸੀਂ ਬਹੁਮਤ, ਪੂਰਨ ਬਹੁਮਤ ਔਰ ਪ੍ਰਚੰਡ ਬਹੁਮਤ ਦੇ ਨਾਲ ਆ ਰਹੇ ਹਾਂ।
ਕੁਛ ਲੋਕ ਇਹ ਕਹਿੰਦੇ ਨੇ ਕਿ ਸ਼ਹਿਰੀ ਵੋਟਰ ਆ ਜਿਹੜਾ ਉਹ ਕਾਂਗਰਸ ਵੱਲ ਟਿਲਟ ਹੋਇਆ ਪਿਛਲੇ ਦਿਨਾਂ ਦੇ ਅੰਦਰ, ਜਿਹੜਾ ਸ਼ਹਿਰੀ ਵੋਟਰ ਆ ਖਾਸ ਤੌਰ ਦੇ ਉੱਤੇ ਉਹ ਕਾਂਗਰਸ ਵੱਲ ਉਹਦਾ ਝੁਕਾਅ ਗਿਆ ਜਦੋਂ ਉਹਦਾ ਸਰਵੇ ਆਇਆਗਾ, ਜਦੋਂ ਤੇ ਗੱਲ ਪ੍ਰਚਾਰੀ ਗਈ ਕਿ ਅਗਰ ਕੇਜਰੀਵਾਲ ਦੀ ਸਰਕਾਰ ਬਣ ਗਈ ਤੇ ਵੱਡਾ ਨੁਕਸਾਨ ਵਪਾਰੀਆਂ ਦਾ ਹੋ ਜੂ, ਕਿਉਂਕਿ ਉਹ ਮੋਦੀ ਨਾਲ ਪੰਗੇ ਲੈਣਗੇ।
ਜਿਹੜੇ ਮੋਦੀ ਨਾਲ ਪੰਗੇ ਨਹੀਂ ਲੈਂਦੇ, 10 ਸਾਲ ਹੋ ਗਏ ਨੇ ਸਾਡੀ ਅਕਾਲੀ ਭਾਜਪਾ ਗਵਰਨਮੈਂਟ ਨੂੰ, ਭਾਜਪਾ ਦੀ ਗਵਰਨਮੈਂਟ ਹੈ ਪੰਜਾਬ 'ਚ, ਹੈਗੀ ਹੈ ਜੀ? ਤੇ ਭਾਜਪਾ ਹੀ ਸੈਂਟਰ 'ਚ ਬੈਠੀ ਹੈ। 2 ਸਾਲ 'ਚ ਸ਼ਹਿਰੀਆਂ ਵਾਸਤੇ, ਸ਼ਹਿਰ ਦੇ ਬਿਜ਼ਨਸਮੈਨ ਲਈ, ਟਰੇਡਰ ਲਈ, ਇੰਡਸਟਰੀਲਿਸਟ ਲਈ, ਜੇ ਭਾਜਪਾ ਦੇ ਕਿਸੇ ਇੱਕ ਬੰਦੇ ਨੇ, ਇੱਥੇ ਇੰਨੇ ਲੀਡਰ ਬੈਠੇ ਨੇ ਪੰਜਾਬ 'ਚ ਭਾਜਪਾ ਦੇ, ਪ੍ਰਭਾਰੀ ਵੀ ਇੱਥੇ ਆ ਕੇ ਬਹਿ ਜਾਂਦੇ ਨੇ, ਉਹਨਾਂ ਚੋਂ ਬਾਦਲ ਸਾਹਿਬ ਦੀ ਤਾਂ ਗੱਲ ਛੱਡ ਦਿਓ, ਚਲੋ ਇਹਨਾਂ ਦੇ ਤਾਂ ਵੱਸ ਦੀ ਗੱਲ ਨਹੀਂ ਹੋਏਗੀ ਮੋਦੀ ਸਾਹਿਬ ਕੋਲੋਂ ਕੁਝ ਲੈ ਕੇ ਆਉਣਾ। ਇਹ ਤੇ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਨੇ ਮੈਂ ਟਰੱਕ ਭਰ ਭਰ ਕੇ ਪੈਸੇ ਲਿਆਵਾਂਗਾ। ਟਰੱਕ ਭਰ ਕੇ ਨਹੀਂ, ਬਟੂਆ ਭਰ ਕੇ ਲੈਣ ਦੇ ਸਮਝ ਤੇ ਹੁੰਦੀ ਵੀ ਚੱਲ ਪਰਸ ਵਿੱਚ ਹੀ ਥੋੜੇ ਪੈਸੇ ਪਾ ਕੇ ਉਹਨਾਂ ਦਿੱਤੇ ਪੰਜਾਬ ਲਈ, ਨਹੀਂ ਲਿਆਂਦੇ। ਪਰ ਬੀਜੇਪੀ ਜਿਹੜੀ ਪੰਜਾਬ 'ਚ ਵੀ ਰਾਜ ਕਰ ਰਹੀ ਹੈ, ਤੁਹਾਨੂੰ ਗੱਡੀਆਂ ਦੇ ਲੱਗੀਆਂ ਨੇ ਅੱਗੇ ਪਿੱਛੇ ਤੁਹਾਡੇ, ਇੱਥੇ ਤੁਸੀਂ ਚਾਉ ਚਾਉ ਕਰਦੇ ਸੜਕਾਂ ਤੇ ਜਾਂਦੇ ਹੋ, ਬੀਜੇਪੀ ਦਾ ਕੋਈ ਇੱਕ ਲੀਡਰ ਦੱਸ ਦੇਵੇ ਕਿ 1 ਰੁਪਈਆ ਵੀ ਮੋਦੀ ਸਾਹਿਬ ਕੋਲੋਂ ਪੰਜਾਬ ਦੇ ਇੰਡਸਟਰੀਲਿਸਟ ਲਈ ਲਿਆਂਦਾ, ਪੰਜਾਬ ਦੇ ਟਰੇਡਰ ਲਈ ਲਿਆਂਦਾ, ਪੰਜਾਬ ਦੇ ਕਿਸਾਨ ਲਈ ਲਿਆਂਦਾ? ਇਹ ਕਿਹੜੀਆਂ ਗੱਲਾਂ ਕਰਦੇ ਨੇ? ਸ਼ਹਿਰੀ ਵੋਟਰ ਸਾਡੇ ਨਾਲ ਹੈ। ਸ਼ਹਿਰੀ ਵੋਟਰ ਹੱਥਾਂ ਨੂੰ ਥੁੱਕ ਲਾਈ ਫਿਰਦਾ ਕਿ 17 ਆ ਲੈਣ ਦਿਓ, ਇਹਨਾਂ ਨੂੰ ਦੱਸ ਦਿਆਂਗੇ ਕਿ ਕਾਂਗਰਸ ਔਰ ਇਹ ਭਾਜਪਾ ਅਕਾਲੀ ਮੁੜ ਕੇ 20 ਸਾਲ ਇਹਨਾਂ ਨੇ ਪਾਵਰ 'ਚ ਨਹੀਂ ਆਉਣ ਦੇਣੇ।
ਧੰਨਵਾਦ ਘੁੱਗੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਸਰ, thank you ਜੀ।
ਇਹ ਸਨ ਗੁਰਪ੍ਰੀਤ ਘੁੱਗੀ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦਾ ਪੂਰਾ ਵੋਟਰ, ਹਰ ਵੋਟਰ ਪੰਜਾਬ ਦਾ ਆਮ ਆਦਮੀ ਪਾਰਟੀ ਦੇ ਨਾਲ ਖੜਾ, ਸ਼ਹਿਰੀ ਵੋਟਰ ਵੀ ਆਮ ਆਦਮੀ ਪਾਰਟੀ ਦੇ ਨਾਲ ਖੜਾ। ਉਹਨਾਂ ਦਾ ਕਹਿਣਾ ਕਿ 15 ਤੋਂ 20 ਨਵੰਬਰ ਦੇ ਵਿਚਕਾਰ ਦਲਿਤ ਮੈਨੀਫੈਸਟੋ ਰਿਲੀਜ਼ ਹੋ ਸਕਦਾ ਹੈਗਾ ਔਰ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਅਗਲੇ ਦਿਨਾਂ ਦੇ ਅੰਦਰ ਮੰਡੀਆਂ 'ਚ ਜਾ ਰਹੀ ਹੈ, ਮੰਡੀਆਂ ਦੇ ਅੰਦਰ ਕਿਸਾਨਾਂ ਦੇ ਮਸਲੇ ਉਠਾਏਗੀ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.